ਸਾਡੇ ਬੱਚੇ ਜਿਹੜੇ ਉਹ ਇਸ ਕੰਮ ਨੂੰ ਕਰਕੇ ਰਾਜੀ ਨਹੀਂ ਆ, ਜਿਹਦੇ ਕਰਕੇ ਸਾਡਾ ਧੰਦਾ ਜਿਹੜਾ ਅਸੀਂ ਛੱਡ ਬੈਠੇ ਆ। ਅਤੇ ਬਹੁਤ ਵਧੀਆ ਇਹਦੇ 'ਤੇ ਕਮਾਈ ਆ, ਮਿਹਨਤ ਜ਼ਰੂਰ ਆ, ਪਰਿਵਾਰ ਸਾਰਾ ਅਸੀਂ ਲੱਗੇ ਆ, ਪੂਰੇ ਪਰਿਵਾਰ ਦੇ ਨਾਲ ਮਿਲ ਕੇ ਇਹ ਕੰਮ ਕਰ ਰਹੇ ਹਾਂ। ਘਰ ਦੇ ਜੀਅ ਆ, ਘਰ 'ਚ ਬਹਿ ਕੇ ਕੱਢ ਰਹੇ ਹਾਂ ਅਤੇ ਬਹੁਤ ਵਧੀਆ ਕਮਾਈ ਆ। ਛੇ ਮਹੀਨੇ ਦਾ ਇਹ ਕਾਰੋਬਾਰ ਆ ਜਿਹੜਾ ਅਸੀਂ ਛੇ ਮਹੀਨੇ ਬੜੇ ਵਧੀਆ ਸੀਜ਼ਨ ਲਾਉਂਦੇ ਹਾਂ ਅਤੇ ਵਧੀਆ ਕਮਾਈ ਕਰਦੇ ਹਾਂ। ਜਿੱਦਾਂ ਸੰਨ ਨੱਬੇ ਤੱਕ ਬੜਾ ਹਰ ਜ਼ਿਮੀਂਦਾਰ ਦੇ ਘਰ ਗੁੜ ਨਿਕਲਦਾ ਸੀ ਅਤੇ ਪਿਓਰ ਗੁੜ ਆਪਣੇ ਘਰ ਦਾ ਤਿਆਰ ਕਰਕੇ ਖਾਂਦੇ ਸੀ। ਅਸੀਂ ਉਹੋ ਹੀ ਗੁੜ ਤਿਆਰ ਕਰ ਰਹੇ ਹਾਂ। ਸਾਡੇ ਬਜ਼ੁਰਗ ਨੇ, ਇਹਨਾਂ ਕੋਲ ਅਸੀਂ ਸਿੱਖਿਆ ਵਾ, ਉਹੋ ਹੀ ਗੁੜ ਅਸੀਂ ਲਗਭਗ ਤਿਆਰ ਕਰ ਰਹੇ ਹਾਂ। ਜਿਹੜੇ ਭਈਏ ਆ ਉਹ ਬਹੁਤ ਸਾਰਾ ਗੁੜ ਜਿਹੜਾ ਵਾ ਉਹ ਬਹੁਤ ਸਾਰੀ ਵਿੱਚ ਮਿਲਾਵਟ ਕਰਕੇ ਅਤੇ ਕੈਮੀਕਲ ਪਾ ਕੇ ਅਤੇ ਲੋਕਾਂ ਨੂੰ ਦੇ ਰਹੇ ਆ, ਜਿਹਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਵਾ।
ਸਰਦੀਆਂ ਦਾ ਮੌਸਮ ਸ਼ੁਰੂ ਹੁੰਦੇ ਹੀ ਸਰਦੀਆਂ ਦਾ ਮੇਵਾ ਕਹੇ ਜਾਣ ਵਾਲਾ ਦੇਸੀ ਗੁੜ ਵੀ ਬਾਜ਼ਾਰਾਂ ਦੇ ਵਿੱਚ ਨਜ਼ਰ ਆਉਣਾ ਸ਼ੁਰੂ ਹੋ ਗਿਆ। ਕਦੇ ਇਹ ਦੇਸੀ ਗੁੜ ਬਣਾਉਣਾ ਪੰਜਾਬੀਆਂ ਦੇ ਵਿਰਸੇ ਦੇ ਵਿੱਚ ਸ਼ਾਮਿਲ ਹੁੰਦਾ ਸੀ, ਪਰ ਹੌਲੀ-ਹੌਲੀ ਪੰਜਾਬੀਆਂ ਨੇ ਆਪਣੇ ਇਸ ਵਿਰਸੇ ਨੂੰ ਵਿਸਾਰ ਦਿੱਤਾ ਹੈ ਅਤੇ ਇਸ ਵਿਰਸੇ ਉੱਤੇ ਪ੍ਰਵਾਸੀ ਮਜ਼ਦੂਰਾਂ ਨੇ ਆਪਣਾ ਕਬਜ਼ਾ ਕਰ ਲਿਆ ਅਤੇ ਥਾਂ-ਥਾਂ ਤੇ ਸੜਕਾਂ ਕਿਨਾਰੇ ਤੁਹਾਨੂੰ ਹੁਣ ਗੁੜ ਬਣਾਉਂਦੇ ਪ੍ਰਵਾਸੀ ਹੀ ਨਜ਼ਰ ਆਉਣਗੇ। ਪਰ ਬਟਾਲਾ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਅਜੇ ਵੀ ਇਸ ਵਿਰਸੇ ਨੂੰ ਸਾਂਭੀ ਬੈਠਾ ਹੈ ਅਤੇ ਸਰਦੀਆਂ ਦੇ ਵਿੱਚ ਸੜਕ ਕਿਨਾਰੇ ਦੇਸੀ ਗੁੜ ਦੇਸੀ ਤਰੀਕੇ ਦੇ ਨਾਲ ਬਣਾ ਕੇ ਵੇਚਦਾ ਹੈ ਅਤੇ ਇਸ ਕਾਰੋਬਾਰ ਦੀ ਕਮਾਈ ਨਾਲ ਆਪਣੇ ਪਰਿਵਾਰ ਦਾ ਚੰਗਾ ਗੁਜ਼ਾਰਾ ਕਰ ਰਿਹਾ ਹੈ। ਇਸ ਪੰਜਾਬੀ ਪਰਿਵਾਰ ਦੇ ਮੁਖੀ ਜਸਵਿੰਦਰ ਸਿੰਘ, ਜੋ ਕਿ ਖੁਦ ਇਹ ਦੇਸੀ ਗੁੜ ਬਣਾ ਕੇ ਵੇਚਦੇ ਨੇ, ਉਹਨਾਂ ਦਾ ਕਹਿਣਾ ਸੀ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਨੇ ਇਹ ਕਿੱਤੇ ਨੂੰ ਅਪਣਾ ਰੱਖਿਆ ਅਤੇ ਸਰਦੀਆਂ ਵਿੱਚ ਛੇ ਮਹੀਨੇ ਉਹ ਦੇਸੀ ਗੁੜ ਬਣਾ ਕੇ ਵੇਚ ਰਹੇ ਨੇ ਅਤੇ ਉਹਨਾਂ ਨੇ ਕਿਹਾ ਕਿ ਇਸ ਕਿੱਤੇ ਨੂੰ ਪੰਜਾਬੀਆਂ ਵੱਲੋਂ ਵਿਸਾਰ ਦੇਣ ਪਿੱਛੇ ਕਾਰਨ ਹੈ ਕਿ ਇਸ ਕਿੱਤੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਹੈ ਅਤੇ ਅੱਜ ਦਾ ਪੰਜਾਬੀ ਮਿਹਨਤ ਤੋਂ ਗੁਰੇਜ਼ ਕਰਦਾ ਹੈ। ਉਹਨਾਂ ਨੇ ਕਿਹਾ ਕਿ ਦੇਸੀ ਗੁੜ ਖਾਣਾ ਸਿਹਤ ਦੇ ਲਈ ਚੰਗਾ ਹੁੰਦਾ ਹੈ, ਪਰ ਜੇਕਰ ਚੰਗੇ ਤਰੀਕੇ ਦੇ ਨਾਲ ਅਤੇ ਕੈਮੀਕਲ ਰਹਿਤ ਗੁੜ ਬਣਾਇਆ ਜਾਵੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਗੁੜ ਬਣਾਉਣਾ ਆਪਣੇ ਬਜ਼ੁਰਗਾਂ ਦੇ ਕੋਲੋਂ ਸਿੱਖਿਆ ਅਤੇ ਉਹ ਗੁੜ ਕੈਮੀਕਲ ਰਹਿਤ ਬਣਾਉਂਦੇ ਨੇ, ਇਸੇ ਲਈ ਉਹਨਾਂ ਦਾ ਗੁੜ ਨਾਲੋਂ ਨਾਲ ਵਿਕ ਜਾਂਦਾ ਹੈ। ਪ੍ਰਵਾਸੀ ਮਜ਼ਦੂਰ ਗੁੜ ਨੂੰ ਕੱਚਾ ਬਣਾਉਂਦੇ ਨੇ ਤਾਂ ਕਿ ਉਸ ਦਾ ਵਜ਼ਨ ਵੱਧ ਜਾਵੇ ਅਤੇ ਨਾਲ ਹੀ ਗੁੜ ਦਾ ਰੰਗ ਵਧੀਆ ਬਣਾਉਣ ਲਈ ਕੈਮੀਕਲ ਦਾ ਇਸਤੇਮਾਲ ਕਰਦੇ ਨੇ, ਜਿਸ ਕਾਰਨ ਉਹ ਗੁੜ ਖਾਣਾ ਸਿਹਤ ਦੇ ਲਈ ਠੀਕ ਨਹੀਂ ਹੁੰਦਾ ਅਤੇ ਉਸ ਗੁੜ ਨੂੰ ਉੱਲੀ ਵੀ ਲੱਗ ਜਾਂਦੀ ਹੈ। ਅਤੇ ਉਹਨਾਂ ਨੇ ਕਿਹਾ ਕਿ ਜੇਕਰ ਹਰ ਪੰਜਾਬੀ ਕਿਸਾਨ ਖੇਤੀ ਦੇ ਨਾਲ-ਨਾਲ ਫਿਰ ਤੋਂ ਦੇਸੀ ਗੁੜ ਬਣਾਉਣ ਦੇ ਆਪਣੇ ਵਿਰਸੇ ਅਪਣਾ ਲਵੇ ਤਾਂ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਪੰਜਾਬ ਦੇ ਵਿੱਚ ਰਹਿ ਕੇ ਵੀ ਵਧੀਆ ਤਰੀਕੇ ਦੇ ਨਾਲ ਚਲਾ ਸਕਦਾ ਹੈ। ਉਹਨਾਂ ਨੇ ਦੱਸਿਆ ਕਿ ਉਹ ਦੇਸੀ ਗੁੜ ਦੀਆਂ ਪੰਜ ਅਲੱਗ-ਅਲੱਗ ਕਿਸਮਾਂ ਬਣਾਉਂਦੇ ਨੇ।
ਭਾਜੀ, ਸਾਡੇ ਪਰਿਵਾਰਾਂ ਦੇ ਵਿੱਚ ਹੁਣ ਸਾਡੇ ਬੱਚੇ ਜਿਹੜੇ ਉਹ ਇਸ ਕੰਮ ਨੂੰ ਕਰਕੇ ਰਾਜੀ ਨਹੀਂ ਆ, ਜਿਹਦੇ ਕਰਕੇ ਸਾਡਾ ਧੰਦਾ ਜਿਹੜਾ ਅਸੀਂ ਛੱਡ ਬੈਠੇ ਆ ਤੇ ਪ੍ਰਵਾਸੀ ਮਜ਼ਦੂਰ ਜਿਹੜੇ ਇਹਨੂੰ ਅਪਣਾ ਲਿਆ ਵਾ ਤੇ ਉਹ ਆ ਕੇ ਇੱਥੋਂ ਕਮਾਈ ਕਰਕੇ ਪੰਜਾਬ ਚੋਂ ਤੇ ਬਾਹਰ ਲੈ ਜਾ ਰਹੇ ਆ।
ਤੁਸੀਂ ਕਦੋਂ ਤੋਂ ਇਹ ਧੰਦਾ ਕਰ ਰਹੇ ਹੋ ਤੇ ਕਿਸ ਤਰੀਕੇ ਦਾ ਗੁਜ਼ਾਰਾ ਚੱਲ ਰਿਹਾ ਹੈ?
ਅਸੀਂ ਭਾਜੀ ਲਗਭਗ ਬਾਰਾਂ ਤੇਰਾਂ ਸਾਲ ਤੋਂ ਇਹ ਜਿਹੜਾ ਕਾਰੋਬਾਰ ਆ ਕਰ ਰਹੇ ਆ ਤੇ ਬਹੁਤ ਵਧੀਆ ਇਹਦੇ 'ਚ ਕਮਾਈ ਆ। ਮਿਹਨਤ ਜ਼ਰੂਰ ਆ, ਪਰਿਵਾਰ ਸਾਰਾ ਅਸੀਂ ਲੱਗੇ ਆ, ਪੂਰੇ ਪਰਿਵਾਰ ਦੇ ਨਾਲ ਮਿਲ ਕੇ ਇਹ ਕੰਮ ਕਰ ਰਹੇ ਆ। ਘਰ ਦੇ ਜੀ ਆ, ਘਰ 'ਚ ਬਹਿ ਕੇ ਕੱਢ ਰਹੇ ਆ ਤੇ ਬਹੁਤ ਵਧੀਆ ਕਮਾਈ ਆ। ਛੇ ਮਹੀਨੇ ਦਾ ਇਹ ਕਾਰੋਬਾਰ ਆ ਜਿਹੜਾ ਅਸੀਂ ਛੇ ਮਹੀਨੇ ਬੜੇ ਵਧੀਆ ਸੀਜ਼ਨ ਲਾਉਂਦੇ ਆ ਤੇ ਵਧੀਆ ਕਮਾਈ ਕਰਦੇ ਆ।
ਤੁਸੀਂ ਆਪਣਾ ਪਰਿਵਾਰ ਵੀ ਲੱਗਾ ਹੋਇਆ ਤੇ ਹੋਰ ਵੀ ਕਿਸੇ ਨੂੰ ਨਾਲ ਰੁਜ਼ਗਾਰ ਦਿੱਤਾ ਹੋਇਆ?
ਅਸੀਂ ਭਾਜੀ ਨਾਲ ਦੋ ਬੰਦੇ ਘਰ ਲਾਏ ਆ, ਇਹ ਬੰਦਾ ਨਾਲ ਲੇਬਰ ਵਾਲਾ ਇੱਕ ਲਾਇਆ ਵਾ ਤੇ ਇੱਕ ਬੰਦਾ ਹੋਰ ਆ, ਦੋ ਬੰਦੇ ਆ ਨਾਲ, ਅਸੀਂ ਪੂਰਾ ਪਰਿਵਾਰ ਮਿਲ ਕੇ ਕੰਮ ਕਰ ਰਹੇ ਹਾਂ।
ਤੇ ਜੇ ਗੱਲ ਕੀਤੀ ਜਾਵੇ ਤੁਹਾਡੇ ਬਣਾਏ ਗੁੜ ਜਾਂ ਪੰਜਾਬੀਆਂ ਦੇ ਹੱਥਾਂ ਦੇ ਬਣਾਏ ਗੁੜ ਦਾ ਤੇ ਭਈਆਂ ਦੇ ਬਣਾਏ ਦੇ ਹੱਥਾਂ ਗੁੜ ਦਾ ਕੀ ਫਰਕ ਹੈ?
ਜਿਹੜਾ ਗੁੜ ਭਾਜੀ ਅਸੀਂ ਪੰਜਾਬੀ ਤਿਆਰ ਕਰਦੇ ਸਾਂ ਪਹਿਲਾਂ ਤੋਂ ਹੀ, ਉਹ ਗੁੜ ਪਿਓਰ ਹੁੰਦਾ ਸੀ। ਜਿੱਦਾਂ ਸੰਨ ਨੱਬੇ ਤੱਕ ਬੜਾ ਹਰ ਜ਼ਿਮੀਂਦਾਰ ਦੇ ਘਰ ਗੁੜ ਨਿਕਲਦਾ ਸੀ ਤੇ ਪਿਓਰ ਗੁੜ ਆਪਣੇ ਘਰ ਦਾ ਤਿਆਰ ਕਰਕੇ ਖਾਂਦੇ ਸੀ। ਅਸੀਂ ਉਹੋ ਹੀ ਗੁੜ ਤਿਆਰ ਕਰ ਰਹੇ ਹਾਂ। ਸਾਡੇ ਬਜ਼ੁਰਗ ਨੇ, ਇਹਨਾਂ ਕੋਲ ਅਸੀਂ ਸਿੱਖਿਆ ਵਾ, ਉਹੋ ਹੀ ਗੁੜ ਅਸੀਂ ਲਗਭਗ ਤਿਆਰ ਕਰ ਰਹੇ ਹਾਂ। ਜਿਹੜੇ ਭਈਏ ਆ ਉਹ ਬਹੁਤ ਸਾਰਾ ਗੁੜ ਜਿਹੜਾ ਵਾ ਉਹ ਬਹੁਤ ਸਾਰੀ ਵਿੱਚ ਮਿਲਾਵਟ ਕਰਕੇ ਤੇ ਕੈਮੀਕਲ ਪਾ ਕੇ ਤੇ ਲੋਕਾਂ ਨੂੰ ਦੇ ਰਹੇ ਆ, ਜਿਹਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਵਾ। ਇਸ ਕਰਕੇ ਪਿਓਰ ਗੁੜ ਜਿਹੜਾ ਵਾ ਇਹ ਸਿਹਤ ਵਾਸਤੇ ਬਹੁਤ ਵਧੀਆ ਵਾ ਤੇ ਪਿਓਰ ਗੁੜ ਖਾਣਾ ਚਾਹੀਦਾ ਵਾ।
ਕੀ ਫਾਇਦਾ ਕੀ ਹੁੰਦਾ? ਕਿਉਂਕਿ ਸਰਦੀਆਂ ਦਾ ਇਹ ਇਹ ਹੈਗਾ ਮੇਵਾ ਇੱਕ ਹਿਸਾਬ ਦਾ, ਕੀ ਫਾਇਦਾ ਹੁੰਦਾ ਇਹਨੂੰ ਖਾਣ ਨਾਲ ਜ਼ਿਆਦਾ ਜੇ ਪਿਓਰ ਮਿਲੇ ਤਾਂ?
ਗੁੜ ਖਾਣ ਨਾਲ ਭਾਜੀ ਬਹੁਤ ਸਾਰੇ ਲੋਕ ਜਿਹੜੇ ਆ, ਜਿੱਦਾਂ ਜਿਨ੍ਹਾਂ ਦੇ ਖੂਨ ਨਹੀਂ ਬਣਦਾ, ਡਾਕਟਰ ਦੱਸ ਰਹੇ ਆ ਵੀ ਤੁਸੀਂ ਪਿਓਰ ਗੁੜ ਲੈ ਕੇ ਖਾਓ, ਉਹਦੇ ਨਾਲ ਆਇਰਨ ਬਹੁਤ ਹੁੰਦੀ ਆ ਗੁੜ 'ਚ, ਜਿਹਦੇ ਨਾਲ ਖੂਨ ਵੀ ਬਣਦਾ ਵਾ। ਤੇ ਇਸ ਦੇ ਨਾਲ ਹੋਰ ਵੀ ਬਹੁਤ ਸਾਰੇ ਮਰੀਜ਼ ਜਿੱਦਾਂ ਸ਼ੂਗਰ ਦੇ ਮਰੀਜ਼ ਆ, ਉਹ ਇਹਨੂੰ ਯੂਜ਼ ਕਰ ਰਹੇ ਆ। ਇਹ ਕਰਕੇ ਇਹ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ, ਸਾਡੇ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਆ। ਪਿਓਰ ਗੁੜ ਦੀ ਕਦੀ ਲੋਕ ਗੁੜਤੀ ਦਿੰਦੇ ਹੁੰਦੇ ਸੀ ਗੁੜ ਦੀ, ਹੁਣ ਤੇ ਸ਼ਾਇਦ ਸਾਡੇ ਬੱਚਿਆਂ ਨੂੰ ਗਾੜੀ ਉਹ ਮੁੱਕ ਹੀ ਗਿਆ ਕੰਮ ਹੀ ਤੇ ਗੁੜਤੀ ਦੇਣੇ ਭੁੱਲ ਗਏ ਲੋਕ।
ਤੁਸੀਂ ਕੀ ਸਮਝਦੇ ਹੋ, ਜਿੱਦਾਂ ਪੰਜਾਬੀ ਨੇ ਆਪਣੇ ਹੁਣ ਆਪਣਾ ਦੇਸ਼ ਛੱਡ ਕੇ ਜਾਂ ਆਪਣਾ ਰਾਜ ਛੱਡ ਕੇ ਦੂਜੇ ਰਾਜਾਂ 'ਚ ਕੰਮ ਲੱਭਣ ਜਾ ਰਹੇ ਆ, ਜੇ ਇਸ ਧੰਦੇ ਨੂੰ ਅਪਣਾਉਣ ਤੇ ਵਧੀਆ ਗੁਜ਼ਾਰਾ ਹੋ ਸਕਦਾ?
ਬਿਲਕੁਲ ਭਾਜੀ, ਇਹਦੇ ਵਿੱਚ ਬਹੁਤ ਵਧੀਆ ਕਮਾਈ ਆ। ਤੁਸੀਂ ਪਰਿਵਾਰ ਦੇ ਨਾਲ ਮਿਲ ਕੇ ਕਾਰੋਬਾਰ ਅਪਣਾਓ, ਬਹੁਤ ਵਧੀਆ ਕਮਾਈ ਚੱਲਦੀ ਆ। ਦੂਜੇ ਧੱਕੇ ਖਾਣ ਨਾਲੋਂ ਰਾਜਾਂ 'ਚ ਆਪਣੇ ਰਾਜ ਦੇ ਵਿੱਚ ਗੁੜ ਤਿਆਰ ਕਰੋ, ਆਪਣੇ ਹੱਥੀਂ ਕਰਕੇ ਕਮਾਈ ਕਰੋ, ਬਹੁਤ ਵਧੀਆ ਕਾਰੋਬਾਰ ਆ।
ਕਿੰਨਾ ਕੁ ਘੰਟੇ ਦਾ ਕੰਮ ਕਰਦੇ ਹੋ ਤੁਸੀਂ?
ਅਸੀਂ ਲਗਭਗ ਸਵੇਰੇ ਸਾਢੇ ਸੱਤ ਸੱਤ ਵਜੇ ਤੋਂ ਚਲਾ ਦਿੰਦੇ ਹਾਂ ਤੇ ਰਾਤ ਦੇ ਸਾਨੂੰ ਸੱਤ ਵੱਜ ਜਾਂਦੇ ਆ। ਬਾਰਾਂ ਤੇਰਾਂ ਘੰਟੇ ਦਾ ਕੰਮ ਕਰਨਾ ਪੈਂਦਾ। ਅਸੀਂ ਭਈਆਂ ਵਾਂਗ ਦਿਨੇ ਦਿਨੇ ਕੰਮ ਕਰਦੇ ਹਾਂ, ਅਸੀਂ ਉਹਨਾਂ ਵਾਂਗ ਰਾਤ ਨਹੀਂ ਕੰਮ ਕਰਦੇ ਵੀ ਮਿੱਲਾਂ ਹੀ ਉਹਨਾਂ ਦੇ ਬਣਾਈਆਂ ਹੋਈਆਂ ਨੇ ਤੇ ਅਸੀਂ ਦਿਨੇ ਦਿਨੇ ਬਸ ਪੰਜ ਛੇ ਪੱਤਾਂ ਲਾਉਣੀਆਂ ਹੁੰਦੀਆਂ ਨੇ ਤੇ ਉਨੀਆਂ ਪੱਤਾਂ ਲਾ ਕੇ ਅਸੀਂ ਵੇਚ ਲੈਣੀਆਂ।
ਕਿੰਨਾ ਕੁ ਗੁੜ ਬਣਾ
ਸਾਡਾ ਅਸੀਂ ਕਿਸੇ ਵਪਾਰੀ ਨੂੰ ਨਹੀਂ ਗੁੜ ਦਿੰਦੇ, ਸਾਡਾ ਇੱਥੇ ਹੀ ਗੁੜ ਵਿਕ ਜਾਂਦਾ ਵਾ। ਸਾਡੇ ਗਾਹਕ ਜਿਹੜੇ ਆ ਇਲਾਕੇ ਦੇ ਆ, ਸਾਡੇ ਡੇਰਾ ਬਾਬਾ ਨਾਨਕ ਰੋਡ ਦੇ ਜਿੰਨਾ ਗਾਹਕ ਆ ਸਾਰਾ ਸਾਡੇ ਕੋਲ ਗੁੜ ਖੜਦਾ। ਤੇ ਅਸੀਂ ਅਸੀਂ ਭਾਜੀ ਲਗਭਗ ਚਾਰ ਪੰਜ ਤਰ੍ਹਾਂ ਦਾ ਗੁੜ ਤਿਆਰ ਕਰਦੇ ਹਾਂ।
ਕਿੰਨੇ ਤਰ੍ਹਾਂ ਦਾ ਗੁੜ ਤਿਆਰ ਕਰਦੇ?
ਉੱਥੇ ਹੀ ਜਸਵਿੰਦਰ ਸਿੰਘ ਕੋਲੋਂ ਗੁੜ ਖਰੀਦਣ ਆਏ ਗ੍ਰਾਹਕਾਂ ਦਾ ਕਹਿਣਾ ਸੀ ਕਿ ਦੇਸੀ ਗੁੜ ਖਾਣਾ ਸਿਹਤ ਦੇ ਲਈ ਵਧੀਆ ਹੁੰਦਾ ਹੈ ਅਤੇ ਜਸਵਿੰਦਰ ਸਿੰਘ ਗੁੜ ਬਿਨਾਂ ਕੈਮੀਕਲ ਦੇ ਦੇਸੀ ਤਰੀਕੇ ਦੇ ਨਾਲ ਤਿਆਰ ਕਰਦੇ ਨੇ ਅਤੇ ਰੋਟੀ ਖਾਣ ਤੋਂ ਬਾਅਦ ਦੇਸੀ ਗੁੜ ਖਾਣ ਨਾਲ ਪਾਚਨ ਸ਼ਕਤੀ ਵੱਧਦੀ ਹੈ ਅਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਦੇਸੀ ਗੁੜ ਬਹੁਤ ਵਧੀਆ ਹੁੰਦਾ ਹੈ।
ਭਾਈ, ਮੈਂ ਤਾਂ ਗੁੜ ਲੈਣ ਆਇਆ ਜੇ ਇੱਥੇ। ਮੈਂ ਤਾਂ ਹਮੇਸ਼ਾ ਹੀ ਦੇਸੀ ਗੁੜ ਹੀ ਵਰਤਦਾ ਜੇ ਇਹਨਾਂ ਕੋਲ ਲੈ ਕੇ। ਪੰਜਾਬੀ ਭਰਾਵਾਂ ਤੋਂ ਜਦੋਂ ਵੀ ਮੈਂ ਲੈਣਾ, ਪੰਜਾਬੀ ਭਰਾਵਾਂ ਤੋਂ ਲੈਣਾ। ਚਾਹ ਵਾਸਤੇ ਵੀ, ਚੌਲ ਬਣਾਉਣੇ ਹੋਣ ਮਿੱਠੇ, ਉਹ ਵੀ ਇਹਨਾਂ ਦੇ ਬਣਾਉਣੇ ਜੇ। ਅਤੇ ਸਿਹਤ ਵਾਸਤੇ ਬਹੁਤ ਵਧੀਆ ਆ। ਗੁੜ ਖਾਣਾ ਬਹੁਤ ਵਧੀਆ ਚੀਜ਼ ਆ। ਡਾਕਟਰੀ ਯੁੱਗ ਵੀ ਦੱਸਦਾ ਵੀ ਬਹੁਤ ਵਧੀਆ ਚੀਜ਼ ਆ ਗੁੜ ਖਾਣਾ। ਹਮੇਸ਼ਾ ਇਹੋ ਹੀ ਵਰਤੀਦਾ ਜੀ।
ਜਦੋਂ ਦੀ ਮਿਲ ਚੱਲ ਪਈ ਹੈ ਨਾ, ਤੇ ਆਮ ਜਿਹੜੇ ਪੰਜਾਬੀ ਹੈ ਨਾ, ਇਹ ਗੰਨਾ ਲੈ ਕੇ ਮਿਲ 'ਤੇ ਚਲੇ ਜਾਂਦੇ ਆ ਤੇ ਖਪਾ ਬਹੁਤਾ ਕਰਨਾ ਪੈਂਦਾ ਵਾ, ਤੇ ਪੰਜਾਬੀ ਇਹ ਕਰਦੇ ਨਹੀਂ ਗੇ, ਤੇ ਪ੍ਰਵਾਸੀ ਜਿਹੜੇ ਆ ਉਹ ਫਿਰ ਕਰੀ ਜਾਂਦੇ ਆ। ਤੇ ਇਹ ਗੁੜ ਦੇ ਫਾਇਦੇ ਬੜੇ ਆ ਵੀ ਇਹਦੇ ਨਾਲ ਕਈ ਰੋਗ ਡਾਕਟਰ ਵੀ ਕਹਿੰਦੇ ਵੀ ਹਟਦੇ ਆ। ਤੇ ਉਹ ਗੁੜ ਦੀ ਰੋਟੀ ਖਾ ਕੇ ਮਗਰੋਂ ਗੁੜ ਖਾਣਾ ਜ਼ਰੂਰ ਚਾਹੀਦਾ ਵਾ, ਇਹਦੇ ਨਾਲ ਸਰੀਰ ਉਂਝ ਵੀ ਚੰਗਾ ਰਹਿੰਦਾ ਵਾ। ਇਸ ਕਰਕੇ ਹਰ ਇੱਕ ਨੂੰ ਗੁੜ ਥੋੜ੍ਹਾ ਥੋੜ੍ਹਾ ਵਰਤਣਾ ਚਾਹੀਦਾ, ਪਰ ਚੰਗਾ ਗੁੜ ਖਾਣਾ ਚਾਹੀਦਾ। ਜਿਹੜਾ ਪ੍ਰਵਾਸੀਆਂ ਦਾ ਗੁੜ ਆ, ਉਹਦੇ ਵਿੱਚ ਉਹ ਕਈ ਚੀਜ਼ਾਂ ਪਾ ਕੇ ਬਣਾਉਂਦੇ ਆ, ਉਹ ਐਡਾ ਵਧੀਆ ਨਹੀਂ ਹੁੰਦਾ ਜਿੰਨਾ ਪੰਜਾਬੀਆਂ ਦਾ ਗੁੜ ਬਣਿਆ ਗੰਨੇ ਦਾ। ਇਹ ਰੋਹ ਦਾ ਵਾ, ਸਿਰਫ ਇਹਦੇ 'ਚ ਕੋਈ ਮਿਲਾਵਟ ਨਹੀਂ ਗੀ। ਇਸ ਕਰਕੇ ਗੁੜ ਬਹੁਤ ਚੰਗੀ ਚੀਜ਼ ਆ, ਖਾਣਾ ਚਾਹੀਦਾ ਵਾ।
ਬਟਾਲਾ ਤੋਂ ਭੋਪਾਲ ਸਿੰਘ ਦੀ report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।